ਸਾਥੀ ਭਗਵੰਤ ਸਿੰਘ ਜੀ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਰਿਸ਼ਤੇਦਾਰ ਸਾਹਿਬਾਨ, ਦੋਸਤ ਮਿੱਤਰ, ਐਸਡੀਓ ਬਲਵਿੰਦਰ ਸਿੰਘ ਜੀ ਕੱਟੂ, ਪੀਡਬਲਯੂ ਫੀਡਰ ਵਰਕਸ਼ਾਪ ਵਰਕਰ ਯੂਨੀਅਨ ਦੇ ਪੰਜਾਬ ਦੇ ਸੀਨੀਅਰ ਪ੍ਰਧਾਨ, ਮੀਤ ਪ੍ਰਧਾਨ ਦਰਸ਼ਨ ਚੀਮਾ ਜੀ, ਬ੍ਰਾਂਚ ਪ੍ਰਧਾਨ ਰਛਪਾਲ ਸਿੰਘ ਜੀ ਕੀਕੀਵਾਲ ਔਰ ਵੱਖ-ਵੱਖ ਜਥੇਬੰਦੀਆਂ ਤੋਂ ਪਹੁੰਚੇ ਮੁਲਾਜ਼ਮ ਸਾਥੀਓ, ਸਾਥੀ ਭਗਵੰਤ ਸਿੰਘ ਜੀ ਅੱਜ ਰਿਟਾਇਰ ਹੋ ਕੇ ਸਾਰੀ ਡਿਊਟੀ ਲੈ ਕੇ ਆਪਣੇ ਘਰ ਨੂੰ ਜਾ ਰਹੇ ਆ। ਸੋ ਜਥੇਬੰਦੀ ਵੱਲੋਂ ਇਹਨਾਂ ਦੇ ਸਨਮਾਨ ਵਿੱਚ ਇਹਨਾਂ ਦੀ ਜੀਵਨੀ ਬਾਰੇ ਜੋ ਸ਼ਬਦ ਲਿਖਿਆ, ਮੈਂ ਆਪ ਜੀ ਦੇ ਰੂਬਰੂ ਕਰ ਰਿਹਾ ਹਾਂ। ਸਨਮਾਨ ਪੱਤਰ, ਸਰਦਾਰ ਭਗਵੰਤ ਸਿੰਘ ਜੀ ਦੀ ਸੇਵਾ ਮੁਕਤੀ ਵਿਸ਼ੇਸ਼। ਸਰਦਾਰ ਭਗਵੰਤ ਸਿੰਘ ਜੀ ਦਾ ਜਨਮ ਮਿਤੀ ਤੇਰਾਂ ਸੱਤ ਉੱਨੀ ਸੌ ਪੈਂਹਠ ਨੂੰ ਮਾਤਾ ਦਲੀਪ ਕੌਰ ਦੀ ਕੁੱਖੋਂ ਪਿਤਾ ਸਰਦਾਰ ਜਾਗਰ ਸਿੰਘ ਦੇ ਘਰ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ। ਆਪ ਪਰਿਵਾਰ ਦੇ ਵਿੱਚ ਤਿੰਨ ਭੈਣਾਂ ਤੇ ਤਿੰਨ ਭਰਾ ਹਨ। ਤਿੰਨ ਭਰਾਵਾਂ ਵਿੱਚੋਂ ਆਪ ਵਿਚਕਾਰਲੇ ਹਨ। ਆਪ ਜੀ ਨੇ ਜਲ ਸਪਲਾਈ ਤੇ ਸੈਨੀਟੇਸ਼ਨ ਮਹਿਕਮੇ ਵਿੱਚ ਸਾਲ ਇੱਕ ਜਨਵਰੀ ਉੱਨੀ ਸੌ ਬਿਆਸੀ ਵਿੱਚ ਜੁਆਇਨ ਕੀਤਾ। ਆਪ ਜੀ ਦੀ ਪਹਿਲੀ ਜੁਆਇਨਿੰਗ ਪਿੰਡ ਜਲ ਸਪਲਾਈ ਘਾਬਦਾਂ, ਲੱਡੀ, ਸੰਗਰੂਰ ਵਿਖੇ ਕੀਤੀ। ਉਸ ਤੋਂ ਬਾਅਦ ਨਵੀਂ ਡਿਵੀਜ਼ਨ ਬਰਨਾਲਾ ਹੋਂਦ ਵਿੱਚ ਆਈ ਤਾਂ ਆਪ ਜੀ ਦੀ ਬਦਲੀ ਜਲ ਸਪਲਾਈ ਸਕੀਮ ਪਿੰਡ ਸੇਖਾ ਵਿਖੇ ਹੋਈ। ਉਸ ਤੋਂ ਉਪਰੰਤ ਆਪ ਜੀ ਨੇ ਜਲ ਸਪਲਾਈ ਖੁੱਡੀ, ਬੜਵਰ ਅਤੇ ਰਾਜੀਆ ਵਿਖੇ ਸੇਵਾ ਨਿਭਾਉਣ ਉਪਰੰਤ ਪਿਛਲੇ ਲਗਭਗ ਤੀਹ ਸਾਲਾਂ ਤੋਂ ਲਗਾਤਾਰ ਜਲ ਸਪਲਾਈ ਸਕੀਮ ਰਸਪਾਲ ਕਲਾਂ ਵਿਖੇ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਸੇਵਾ ਨਿਭਾਈ। ਆਪ ਜੀ ਦੀ ਸ਼ਾਦੀ ਸ਼੍ਰੀਮਤੀ ਸੁਖਵਿੰਦਰ ਕੌਰ ਸੁਪੁੱਤਰੀ ਸਰਦਾਰ ਗੁਰਦਿਆਲ ਸਿੰਘ ਵਾਸੀ ਲੌਂਗੋਵਾਲ ਨਾਲ ਮਿਤੀ ਸਤਾਈ ਗਿਆਰਾਂ ਉੱਨੀ ਸੌ ਸਤਾਸੀ ਨੂੰ ਹੋਈ। ਆਪ ਜੀ ਦੇ ਘਰ ਦੋ ਬੇਟੇ ਅਤੇ ਇੱਕ ਬੇਟੀ ਨੇ ਜਨਮ ਲਿਆ। ਵੱਡਾ ਬੇਟਾ ਰਣਜੀਤ ਸਿੰਘ ਮਿਲਟਰੀ ਵਿੱਚ ਸੂਬੇਦਾਰ ਦੇ ਤੌਰ ਤੇ ਦੇਸ਼ ਦੀ ਸੇਵਾ ਨਿਭਾ ਰਿਹਾ ਹੈ ਅਤੇ ਦੂਸਰਾ ਬੇਟਾ ਮਨਜੀਤ ਸਿੰਘ ਸਿਵਲ ਇੰਜੀਨੀਅਰ ਡਿਪਲੋਮਾ ਕਰਕੇ ਆਪਣਾ ਕਾਰੋਬਾਰ ਕਰ ਰਿਹਾ ਹੈ। ਆਪ ਜੀ ਦੀ ਬੇਟੀ ਸਿਮਰਜੀਤ ਕੌਰ, ਜੋ ਕਿ ਬੀਐਸਸੀ ਨਰਸਿੰਗ ਡਿਗਰੀ ਕਰਕੇ ਹੈਲਥ ਵਿਭਾਗ ਵਿੱਚ ਕਮਿਊਨਿਟੀ ਬੇਟੀ ਦੀ ਸ਼ਾਦੀ ਸਰਦਾਰ ਹਰਿੰਦਰ ਸਿੰਘ ਨਿਵਾਸੀ ਪਿੰਡ ਕੋਟਲਾ ਰਾਏਕੇ, ਜ਼ਿਲ੍ਹਾ ਮੋਗਾ ਨਾਲ ਹੋਏ ਹੋਇਆ। ਸੋ ਆਪ ਜੀ ਦੇ ਜਵਾਈ ਸ੍ਰੀ ਹਰਿੰਦਰ ਸਿੰਘ ਪ੍ਰੋਫੈਸਰ ਸਿਵਲ ਇੰਜੀਨੀਅਰ ਵਿਭਾਗ ਸਰਕਾਰੀ ਬਹੁਤ ਤਕਨੀਕੀ ਕਾਲਜ ਗੁਰੂ ਤੇਗ ਬਹਾਦਰਗੜ੍ਹ, ਜ਼ਿਲ੍ਹਾ ਮੋਗਾ ਵਿਚਲੇ ਵਿਖੇ ਪਿਛਲੇ ਸੱਤ ਸਾਲਾਂ ਤੋਂ ਸੇਵਾ ਨਿਭਾ ਰਹੇ ਹਨ। ਆਪ ਜੀ ਦੀ ਫੁਲਵਾੜੀ।